ਸਰਦੀਆਂ ਦੀ ਡਾਇਟ 'ਚ ਸ਼ਾਮਿਲ ਕਰੋ ਇਹ ਗਰਮ ਤਸੀਰ ਵਾਲੇ ਫੂਡ। ਸਰਦੀਆਂ 'ਚ ਠੰਡ ਤੋਂ ਆਰਾਮ ਪਾਉਣ ਲਈ ਗਰਮ ਤਸੀਰ ਵਾਲੇ ਫੂਡ ਦਾ ਸੇਵਨ ਤੁਹਾਡੇ ਲਈ ਫਾਇਦੇਮੰਦ ਹੋਵੇਗਾ। ਇਸ ਲਈ ਅੱਜ ਅਸੀਂ ਜਾਣਦੇ ਹਾਂ ਇਹਨਾਂ ਫੂਡ ਬਾਰੇ। ਅਦਰਕ। ਅਦਰਕ ਗਰਮ ਤਸੀਰ ਦਾ ਹੁੰਦਾ ਹੈ। ਅਦਰਕ ਦਾ ਸੇਵਨ ਬਾਡੀ ਉੱਤੇ ਥਰਮੋਜੈਨਿਕ ਪ੍ਰਭਾਵ ਛੱਡਦਾ ਹੈ, ਜਿਸ ਨਾਲ ਸਾਡੇ ਸਰੀਰ ਨੂੰ ਅੰਦਰੋਂ ਗਰਮੀ ਮਿਲਦੀ ਹੈ। ਦੇਸੀ ਘਿਓ। ਸਰਦੀਆਂ 'ਚ ਦੇਸੀ ਘਿਓ ਦਾ ਸੇਵਨ ਬਹੁਤ ਫਾਇਦੇਮੰਦ ਹੁੰਦਾ ਹੈ। ਘਿਓ ਫੈਟੀ ਐਸਿਡ ਦਾ ਇੱਕ ਚੰਗਾ ਸਰੋਤ ਮੰਨਿਆ ਜਾਂਦਾ ਹੈ, ਜੋ ਬਾਡੀ ਹੀਟ ਕਰਨ 'ਚ ਮਦਦ ਕਰਦਾ ਹੈ। ਸ਼ਹਿਦ। ਸ਼ਹਿਦ ਵੀ ਗਰਮ ਤਸੀਰ ਦਾ ਹੁੰਦਾ ਹੈ, ਜੋ ਨੈਚੁਰਲ ਸ਼ੂਗਰ ਅਤੇ ਪੋਸ਼ਕ ਤੱਤਾਂ ਨਾਲ ਭਰਪੂਰ ਹੁੰਦਾ ਹੈ। ਸਰੀਰ 'ਚ ਇੰਸਟੈਂਟ ਐਨਰਜੀ ਲਈ ਇਸ ਦਾ ਸੇਵਨ ਫਾਇਦੇਮੰਦ ਹੋਵੇਗਾ। ਨਾਲ ਹੀ ਇਹ ਇਮਿਊਨਿਟੀ ਪਾਵਰ ਨੂੰ ਵੀ ਮਜ਼ਬੂਤ ਕਰਦਾ ਹੈ। ਗੁੜ ਦਾ ਸੇਵਨ। ਗੁੜ ਸਰੀਰ ਨੂੰ ਗਰਮ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ। ਗੁੜ 'ਚ ਕੈਲਰੀ ਵੀ ਭਰਪੂਰ ਮਾਤਰਾ 'ਚ ਪਾਈ ਜਾਂਦੀ ਹੈ, ਜੋ ਬਾਡੀ ਨੂੰ ਅਨੁਕੂਲ ਰੱਖਣ 'ਚ ਮਦਦ ਕਰਦਾ ਹੈ। ਦਾਲਚੀਨੀ। ਸਰਦੀਆਂ ਦੀ ਆਪਣੀ ਡਾਇਟ 'ਚ ਦਾਲਚੀਨੀ ਦਾ ਮਸਾਲਾ ਪਾਉਣ ਨਾਲ ਮੈਟਾਬੋਲਿਜ਼ਮ ਬੂਸਟ ਹੁੰਦਾ ਹੈ ਤੇ ਠੰਡ ਦੀ ਸਮੱਸਿਆ ਤੋਂ ਆਰਾਮ ਮਿਲਦਾ ਹੈ। ਤਿਲ। ਤਿਲ ਦੀ ਤਸੀਰ ਗਰਮ ਹੁੰਦੀ ਹੈ, ਜਿਸ ਨੂੰ ਤੁਸੀਂ ਤਿਲ ਦੇ ਲੱਡੂ ਦੇ ਰੂਪ 'ਚ ਵੀ ਖਾ ਸਕਦੇ ਹੋ। ਤਿਲ ਦਾ ਸੇਵਨ ਨਾਲ ਸਰੀਰ ਗਰਮ ਅਤੇ ਹੈਲਦੀ ਰਹਿੰਦਾ ਹੈ। ਕੇਸਰ। ਕੇਸਰ ਦੇ ਗੁਣ ਅਤੇ ਤਸੀਰ ਸਰਦੀਆਂ ਲਈ ਰਾਮਬਾਣ ਮੰਨਿਆ ਜਾਂਦਾ ਹੈ। ਇੱਕ ਕੱਪ ਦੁੱਧ 'ਚ ਚਾਰ ਪੰਜ ਕੇਸਰ ਦੇ ਧਾਗੇ ਉਬਾਲ ਕੇ ਪਾਣੀ ਨਾਲ ਸਰਦੀ ਦੇ ਇੱਕ ਕੱਪ ਦੁੱਧ 'ਚ ਚਾਰ ਪੰਜ ਕੇਸਰ ਦੇ ਧਾਗੇ ਉਬਾਲ ਕੇ ਪੀਣ ਨਾਲ ਸਰਦੀ ਦੀ ਤਕਲੀਫ ਤੋਂ ਛੁਟਕਾਰਾ ਮਿਲਦਾ ਹੈ। ਇਹਨਾਂ ਚੀਜ਼ਾਂ ਨੂੰ ਤੁਸੀਂ ਆਪਣੇ ਡਾਇਟ 'ਚ ਸ਼ਾਮਿਲ ਕਰਕੇ ਤੁਸੀਂ ਠੰਡ ਦੀਆਂ ਸਮੱਸਿਆਵਾਂ ਤੋਂ ਆਰਾਮ ਪਾ ਸਕਦੇ ਹੋ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਸਰਦੀਆਂ ਦੀ ਡਾਇਟ 'ਚ ਸ਼ਾਮਿਲ ਕਰੋ ਇਹ ਗਰਮ ਤਸੀਰ ਵਾਲੇ ਫੂਡ। ਸਰਦੀਆਂ 'ਚ ਠੰਡ ਤੋਂ ਆਰਾਮ ਪਾਉਣ ਲਈ ਗਰਮ ਤਸੀਰ ਵਾਲੇ ਫੂਡ ਦਾ ਸੇਵਨ ਤੁਹਾਡੇ ਲਈ ਫਾਇਦੇਮੰਦ ਹੋਵੇਗਾ। ਇਸ ਲਈ ਅੱਜ ਅਸੀਂ ਜਾਣਦੇ ਹਾਂ ਇਹਨਾਂ ਫੂਡ ਬਾਰੇ। ਅਦਰਕ। ਅਦਰਕ ਗਰਮ ਤਸੀਰ ਦਾ ਹੁੰਦਾ ਹੈ। ਅਦਰਕ ਦਾ ਸੇਵਨ ਬਾਡੀ ਉੱਤੇ ਥਰਮੋਜੈਨਿਕ ਪ੍ਰਭਾਵ ਛੱਡਦਾ ਹੈ, ਜਿਸ ਨਾਲ ਸਾਡੇ ਸਰੀਰ ਨੂੰ ਅੰਦਰੋਂ ਗਰਮੀ ਮਿਲਦੀ ਹੈ। ਦੇਸੀ ਘਿਓ। ਸਰਦੀਆਂ 'ਚ ਦੇਸੀ ਘਿਓ ਦਾ ਸੇਵਨ ਬਹੁਤ ਫਾਇਦੇਮੰਦ ਹੁੰਦਾ ਹੈ। ਘਿਓ ਫੈਟੀ ਐਸਿਡ ਦਾ ਇੱਕ ਚੰਗਾ ਸਰੋਤ ਮੰਨਿਆ ਜਾਂਦਾ ਹੈ, ਜੋ ਬਾਡੀ ਹੀਟ ਕਰਨ 'ਚ ਮਦਦ ਕਰਦਾ ਹੈ। ਸ਼ਹਿਦ। ਸ਼ਹਿਦ ਵੀ ਗਰਮ ਤਸੀਰ ਦਾ ਹੁੰਦਾ ਹੈ, ਜੋ ਨੈਚੁਰਲ ਸ਼ੂਗਰ ਅਤੇ ਪੋਸ਼ਕ ਤੱਤਾਂ ਨਾਲ ਭਰਪੂਰ ਹੁੰਦਾ ਹੈ। ਸਰੀਰ 'ਚ ਇੰਸਟੈਂਟ ਐਨਰਜੀ ਲਈ ਇਸ ਦਾ ਸੇਵਨ ਫਾਇਦੇਮੰਦ ਹੋਵੇਗਾ। ਨਾਲ ਹੀ ਇਹ ਇਮਿਊਨਿਟੀ ਪਾਵਰ ਨੂੰ ਵੀ ਮਜ਼ਬੂਤ ਕਰਦਾ ਹੈ। ਗੁੜ ਦਾ ਸੇਵਨ।
ਗੁੜ ਸਰੀਰ ਨੂੰ ਗਰਮ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ। ਗੁੜ 'ਚ ਕੈਲਰੀ ਵੀ ਭਰਪੂਰ ਮਾਤਰਾ 'ਚ ਪਾਈ ਜਾਂਦੀ ਹੈ, ਜੋ ਬਾਡੀ ਨੂੰ ਅਨੁਕੂਲ ਰੱਖਣ 'ਚ ਮਦਦ ਕਰਦਾ ਹੈ। ਦਾਲਚੀਨੀ। ਸਰਦੀਆਂ ਦੀ ਆਪਣੀ ਡਾਈਟ 'ਚ ਦਾਲਚੀਨੀ ਦਾ ਮਸਾਲਾ ਪਾਉਣ ਨਾਲ ਮੈਟਾਬੋਲਿਜ਼ਮ ਬੂਸਟ ਹੁੰਦਾ ਹੈ ਤੇ ਠੰਡ ਦੀ ਸਮੱਸਿਆ ਤੋਂ ਆਰਾਮ ਮਿਲਦਾ ਹੈ। ਤਿਲ। ਤਿਲ ਦੀ ਤਸੀਰ ਗਰਮ ਹੁੰਦੀ ਹੈ, ਜਿਸ ਨੂੰ ਤੁਸੀਂ ਤਿਲ ਦੇ ਲੱਡੂ ਦੇ ਰੂਪ 'ਚ ਵੀ ਖਾ ਸਕਦੇ ਹੋ। ਤਿਲ ਦਾ ਸੇਵਨ ਨਾਲ ਸਰੀਰ ਗਰਮ ਅਤੇ ਹੈਲਦੀ ਰਹਿੰਦਾ ਹੈ। ਕੇਸਰ। ਕੇਸਰ ਦੇ ਗੁਣ ਅਤੇ ਤਸੀਰ ਸਰਦੀਆਂ ਲਈ ਰਾਮਬਾਣ ਮੰਨਿਆ ਜਾਂਦਾ ਹੈ। ਇੱਕ ਕੱਪ ਦੁੱਧ 'ਚ ਚਾਰ ਪੰਜ ਕੇਸਰ ਦੇ ਧਾਗੇ ਉਬਾਲ ਕੇ ਪਾਣੀ ਨਾਲ ਸਰਦੀ ਦੇ ਇੱਕ ਕੱਪ ਦੁੱਧ 'ਚ ਚਾਰ ਪੰਜ ਕੇਸਰ ਦੇ ਧਾਗੇ ਉਬਾਲ ਕੇ ਪੀਣ ਨਾਲ ਸਰਦੀ ਦੀ ਤਕਲੀਫ ਤੋਂ ਛੁਟਕਾਰਾ ਮਿਲਦਾ ਹੈ। ਇਹਨਾਂ ਚੀਜ਼ਾਂ ਨੂੰ ਤੁਸੀਂ ਆਪਣੀ ਡਾਈਟ 'ਚ ਸ਼ਾਮਿਲ ਕਰਕੇ ਤੁਸੀਂ ਠੰਡ ਦੀਆਂ ਸਮੱਸਿਆਵਾਂ ਤੋਂ ਆਰਾਮ ਪਾ ਸਕਦੇ ਹੋ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਸਰਦੀਆਂ ਦੀ ਡਾਈਟ 'ਚ ਸ਼ਾਮਿਲ ਕਰੋ ਇਹ ਗਰਮ ਤਸੀਰ ਵਾਲੇ ਫੂਡ। ਸਰਦੀਆਂ 'ਚ ਠੰਡ ਤੋਂ ਆਰਾਮ ਪਾਉਣ ਲਈ ਗਰਮ ਤਸੀਰ ਵਾਲੇ ਫੂਡ ਦਾ ਸੇਵਨ ਤੁਹਾਡੇ ਲਈ ਫਾਇਦੇਮੰਦ ਹੋਵੇਗਾ। ਇਸ ਲਈ ਅੱਜ ਅਸੀਂ ਜਾਣਦੇ ਹਾਂ ਇਹਨਾਂ ਫੂਡ ਬਾਰੇ। ਅਦਰਕ। ਅਦਰਕ ਗਰਮ ਤਸੀਰ ਦਾ ਹੁੰਦਾ ਹੈ। ਅਦਰਕ ਦਾ ਸੇਵਨ ਬਾਡੀ ਉੱਤੇ ਥਰਮੋਜੈਨਿਕ ਪ੍ਰਭਾਵ ਛੱਡਦਾ ਹੈ, ਜਿਸ ਨਾਲ ਸਾਡੇ ਸਰੀਰ ਨੂੰ ਅੰਦਰੋਂ ਗਰਮੀ ਮਿਲਦੀ ਹੈ। ਦੇਸੀ ਘਿਓ। ਸਰਦੀਆਂ 'ਚ ਦੇਸੀ ਘਿਓ ਦਾ ਸੇਵਨ ਬਹੁਤ ਫਾਇਦੇਮੰਦ ਹੁੰਦਾ ਹੈ। ਘਿਓ ਫੈਟੀ ਐਸਿਡ ਦਾ ਇੱਕ ਚੰਗਾ ਸਰੋਤ ਮੰਨਿਆ ਜਾਂਦਾ ਹੈ, ਜੋ ਬਾਡੀ ਹੀਟ ਕਰਨ 'ਚ ਮਦਦ ਕਰਦਾ ਹੈ। ਸ਼ਹਿਦ। ਸ਼ਹਿਦ ਵੀ ਗਰਮ ਤਸੀਰ ਦਾ ਹੁੰਦਾ ਹੈ, ਜੋ ਨੈਚੁਰਲ ਸ਼ੂਗਰ ਅਤੇ ਪੋਸ਼ਕ ਤੱਤਾਂ ਨਾਲ ਭਰਪੂਰ ਹੁੰਦਾ ਹੈ। ਸਰੀਰ 'ਚ ਇੰਸਟੈਂਟ ਐਨਰਜੀ ਲਈ ਇਸ ਦਾ ਸੇਵਨ ਫਾਇਦੇਮੰਦ ਹੋਵੇਗਾ। ਨਾਲ ਹੀ ਇਹ ਇਮਿਊਨਿਟੀ ਪਾਵਰ ਨੂੰ ਵੀ ਮਜ਼ਬੂਤ ਕਰਦਾ ਹੈ। ਗੁੜ ਦਾ ਸੇਵਨ। ਗੁੜ ਸਰੀਰ ਨੂੰ ਗਰਮ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ। ਗੁੜ 'ਚ ਕੈਲਰੀ ਵੀ ਭਰਪੂਰ ਮਾਤਰਾ 'ਚ ਪਾਈ ਜਾਂਦੀ ਹੈ, ਜੋ ਬਾਡੀ ਨੂੰ ਅਨੁਕੂਲ ਰੱਖਣ 'ਚ ਮਦਦ ਕਰਦਾ ਹੈ। ਦਾਲਚੀਨੀ। ਸਰਦੀਆਂ ਦੀ ਆਪਣੀ ਡਾਈਟ 'ਚ ਦਾਲਚੀਨੀ ਦਾ ਮਸਾਲਾ ਪਾਉਣ ਨਾਲ ਮੈਟਾਬੋਲਿਜ਼ਮ ਬੂਸਟ ਹੁੰਦਾ ਹੈ ਤੇ ਠੰਡ ਦੀ ਸਮੱਸਿਆ ਤੋਂ ਆਰਾਮ ਮਿਲਦਾ ਹੈ। ਤਿਲ। ਤਿਲ ਦੀ ਤਸੀਰ ਗਰਮ ਹੁੰਦੀ ਹੈ, ਜਿਸ ਨੂੰ ਤੁਸੀਂ ਤਿਲ ਦੇ ਲੱਡੂ ਦੇ ਰੂਪ 'ਚ ਵੀ ਖਾ ਸਕਦੇ ਹੋ। ਤਿਲ ਦਾ ਸੇਵਨ ਨਾਲ ਸਰੀਰ ਗਰਮ ਅਤੇ ਹੈਲਦੀ ਰਹਿੰਦਾ ਹੈ। ਕੇਸਰ। ਕੇਸਰ ਦੇ ਗੁਣ ਅਤੇ ਤਸੀਰ ਸਰਦੀਆਂ ਲਈ ਰਾਮਬਾਣ ਮੰਨਿਆ ਜਾਂਦਾ ਹੈ। ਇੱਕ ਕੱਪ ਦੁੱਧ 'ਚ ਚਾਰ ਪੰਜ ਕੇਸਰ ਦੇ ਧਾਗੇ ਉਬਾਲ ਕੇ ਪਾਣੀ ਨਾਲ ਸਰਦੀ ਦੇ ਇੱਕ ਕੱਪ ਦੁੱਧ 'ਚ ਚਾਰ ਪੰਜ ਕੇਸਰ ਦੇ ਧਾਗੇ ਉਬਾਲ ਕੇ ਪੀਣ ਨਾਲ ਸਰਦੀ ਦੀ ਤਕਲੀਫ ਤੋਂ ਛੁਟਕਾਰਾ ਮਿਲਦਾ ਹੈ। ਇਹਨਾਂ ਚੀਜ਼ਾਂ ਨੂੰ ਤੁਸੀਂ ਆਪਣੀ ਡਾਈਟ 'ਚ ਸ਼ਾਮਿਲ ਕਰਕੇ ਤੁਸੀਂ ਠੰਡ ਦੀਆਂ ਸਮੱਸਿਆਵਾਂ ਤੋਂ ਆਰਾਮ ਪਾ ਸਕਦੇ ਹੋ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health.